ਇੱਕ 9 ਸਾਲ ਦਾ ਮੁੰਡਾ ਆਪਣੀ ਛੋਟੀ ਭੈਣ ਨਾਲ ਮੰਦਰ ਦੇ ਇੱਕ ਪਾਸੇ ਇੱਕ ਕੋਨੇ ਵਿੱਚ ਹੱਥ ਜੋੜ ਕੇ ਬੈਠਾ ਸੀ ਅਤੇ ਰੱਬ ਜਾਣੇ ਕੀ ਮੰਗ ਰਿਹਾ ਸੀ। ਭਾਵੇਂ ਮੁੰਡੇ ਦੇ ਕੱਪੜੇ ਮੈਲੇ ਤੇ ਫਟੇ ਹੋਏ ਸਨ, ਪਰ ਉਸਦਾ ਮਨ ਖੁਸ਼ੀ ਨਾਲ ਭਰਿਆ ਹੋਇਆ ਸੀ। ਉਸਦਾ ਮਨ ਪੂਰੀ ਤਰ੍ਹਾਂ ਸਾਫ਼ ਸੀ। ਜਦੋਂ ਮੈਂ ਨੇੜਿਓਂ ਦੇਖਿਆ ਤਾਂ ਕਿ ਉਸ ਦੀਆਂ ਨਿੱਕੀਆਂ-ਨਿੱਕੀਆਂ ਗੱਲ੍ਹਾਂ ਹੰਝੂਆਂ ਨਾਲ ਭਿੱਜੀਆਂ ਹੋਈਆਂ ਸਨ। ਬਹੁਤ ਸਾਰੇ ਲੋਕ ਉਸ ਵੱਲ ਦੇਖ ਰਹੇ ਸਨ, ਪਰ ਮੁੰਡਾ ਬਿਲਕੁਲ ਅਣਜਾਣ ਆਪਣੇ ਰੱਬ ਨਾਲ ਉਹ ਗੱਲਾਂ ਕਰਨ ਵਿੱਚ ਰੁੱਝਿਆ ਹੋਇਆ ਸੀ। ਅਤੇ ਫਿਰ ਜਿਵੇਂ ਹੀ ਬੱਚਾ ਉੱਠ ਕੇ ਜਾਣ ਲੱਗਾ ਤਾਂ ਇੱਕ ਅਮੀਰ ਆਦਮੀ ਨੇ ਉਸਦਾ ਹੱਥ ਫੜਿਆ ਅਤੇ ਪੁੱਛਿਆ, "ਬੇਟਾ, ਤੁਸੀਂ ਰੱਬ ਤੋਂ ਕੀ ਮੰਗਿਆ ਸੀ?" ਤਾਂ ਲੜਕੇ ਨੇ ਕਿਹਾ, "ਮੇਰੇ ਪਿਤਾ ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਮੈਂ ਉਹਨਾਂ ਲਈ ਸਵਰਗ ਮੰਗਿਆ, ਜੋ ਮੇਰੀ ਮਾਂ ਮੇਰੇ ਪਿਤਾ ਜੀ ਨੂੰ ਯਾਦ ਕਰਕੇ ਬਹੁਤ ਰੋਂਦੀ ਰਹਿੰਦੀ ਹੈ। ਉਸ ਲਈ ਸਬਰ ਰੱਖਣਾ। ਅਤੇ ਮੈਂ ਰੱਬ ਨੂੰ ਕਿਹਾ ਕਿ ਹੇ ਰੱਬਾ, ਜਦੋਂ ਤੈਨੂੰ ਪਤਾ ਸੀ ਸਾਡੇ ਘਰ ਮੇਰੇ ਪਿਤਾ ਘਰ ਚਲਾਉਣ ਲਈ ਪੈਸਾ ਕਮਾਉਂਦਾ ਹੈ ਤਾਂ ਤੁਸੀਂ ਉਸਨੂੰ ਆਪਣੇ ਕੋਲ ਕਿਉਂ ਬੁਲਾਇਆ ਇਹ ਕਹਿ ਕੇ ਹੁਣ ਅਸੀਂ ਕੀ ਕਰਾਂਗੇ? ਤਾਂ 9 ਸਾਲ ਦਾ ਬੱਚਾ ਰੋਣ ਲੱਗ ਪਿਆ। ਤਾਂ ਉਸ ਆਦਮੀ ਨੇ ਪੁੱਛਿਆ, "ਪੁੱਤਰ, ਤੂੰ ਸਕੂਲ ਜਾਂਦਾ ਹੈ?" ਤਾਂ ਉਸਨੇ ਕਿਹਾ, "ਜੀ ਸਾਹਿਬ, ਮੈਂ ਰੋਜ਼ ਸਵੇਰੇ ਸਕੂਲ ਜਾਂਦਾ ਹਾਂ।" ਜਦੋਂ ਉਸ ਆਦਮੀ ਨੇ ਪੁੱਛਿਆ ਕਿ ਤੁਸੀਂ ਕਿਹੜੀ ਜਮਾਤ ਵਿੱਚ ਪੜ੍ਹਦੇ ਹੋ ਤਾਂ ਬੱਚੇ ਨੇ ਕਿਹਾ, "ਸਾਹਿਬ ਜੀ, ਮੈਂ ਕਿਸੇ ਸਕੂਲ ਵਿੱਚ ਪੜ੍ਹਨ ਥੋੜ੍ਹਾ ਜਾਂਦਾ ਹਾਂ। ਮੈਂ ਰੋਜ਼ ਸਵੇਰੇ ਉੱਥੇ ਛੋਲੇ ਵੇਚਣ ਜਾਂਦਾ ਹਾਂ। ਮੇਰੀ ਮਾਂ ਹਰ ਰੋਜ਼ ਛੋਲੇ ਪੈਕ ਕਰਕੇ ਮੈਨੂੰ ਦਿੰਦੀ ਹੈ। ਮੈਂ ਉਹ ਛੋਲੇ ਵੇਚਦਾ ਹਾਂ ਅਤੇ ਸਕੂਲ ਦੇ ਬਹੁਤ ਸਾਰੇ ਬੱਚੇ ਮੇਰੇ ਤੋਂ ਛੋਲੇ ਖਰੀਦਦੇ ਹਨ। ਇਹ ਸਾਡਾ ਕੰਮ ਹੈ। ਸਾਹਿਬ ਜੀ, ਇਸ ਕੰਮ ਨਾਲ ਸਾਡਾ ਪਰਿਵਾਰ ਗੁਜ਼ਾਰਾ ਕਰਦਾ ਹੈ।" ਇਹ ਸੁਣ ਕੇ ਉਸ ਆਦਮੀ ਨੂੰ ਬਹੁਤ ਬੁਰਾ ਲੱਗਾ ਤਾਂ ਉਸ ਆਦਮੀ ਨੇ ਗਰੀਬ ਬੱਚੇ ਨੂੰ ਪੁੱਛਿਆ, "ਬੇਟਾ, ਤੇਰਾ ਕੋਈ ਰਿਸ਼ਤੇਦਾਰ ਨਹੀਂ ਹੈ?" ਤਾਂ ਉਸ 9 ਸਾਲ ਦੇ ਲੜਕੇ ਨੇ ਕਿਹਾ ਕਿ ਮੈਂ ਨਹੀਂ ਜਾਣਦਾ ਸਰ, ਪਰ ਮਾਂ ਕਹਿੰਦੀ ਹੈ ਕਿ ਗਰੀਬ ਦਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ। ਤਾਂ ਉਸ ਆਦਮੀ ਨੇ ਕਿਹਾ ਕਿ ਤੁਹਾਡੀ ਮਾਂ ਸੱਚ ਕਹਿੰਦੀ ਹੈ। ਇਸ ਗੱਲ 'ਤੇ ਬੱਚੇ ਨੇ ਕਿਹਾ, "ਨਹੀਂ ਸਾਹਿਬ, ਮੇਰੀ ਮਾਂ ਰੋਜ਼ ਝੂਠ ਬੋਲਦੀ ਹੈ।" ਤਾਂ ਅਮੀਰ ਆਦਮੀ ਹੈਰਾਨ ਹੋ ਗਿਆ ਅਤੇ ਕਿਹਾ ਕਿ ਕਿਵੇਂ? ਲੜਕੇ ਨੇ ਕਿਹਾ ਕਿ ਹਰ ਰੋਜ਼ ਖਾਣਾ ਖਾਂਦੇ ਸਮੇਂ ਮਾਂ ਸਾਡੇ ਵੱਲ ਹੀ ਦੇਖਦੀ ਰਹਿੰਦੀ ਹੈ। ਅਤੇ ਜਦੋਂ ਮੈਂ ਕਿਹਾ ਕਿ ਮਾਂ, ਤੁਸੀਂ ਵੀ ਖਾਣਾ ਖਾਓ, ਪਤਾ ਨਹੀਂ ਮੇਰੀ ਮਾਂ ਕਹਿੰਦੀ ਹੈ ਕਿ ਬੇਟਾ, ਮੈਂ ਤਾਂ ਬਹੁਤ ਸਮਾਂ ਪਹਿਲਾਂ ਖਾਣਾ ਖਾਧਾ ਹੈ, ਪਰ ਸਾਹਿਬ, ਜਦੋਂ ਮੇਰੇ ਸਾਹਮਣੇ ਖਾਣਾ ਬਣ ਜਾਂਦਾ ਹੈ ਤਾਂ ਮਾਂ ਨੇ ਖਾਣਾ ਕਦੋਂ ਖਾਧਾ ਹੋਵੇਗਾ। ਹੁਣ ਇਹ ਸਭ ਸੁਣ ਕੇ ਉਸ ਬੱਚੇ ਦੇ ਨਾਲ-ਨਾਲ ਉਸ ਅਮੀਰ ਆਦਮੀ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਫਿਰ ਉਸ ਆਦਮੀ ਨੇ ਲੜਕੇ ਨੂੰ ਪੁੱਛਿਆ, "ਪੈਸੇ ਮਿਲਣ 'ਤੇ ਪੜ੍ਹ ਲਵੇਂਗਾ?" ਬੱਚੇ ਨੇ ਕਿਹਾ, "ਬਿਲਕੁਲ ਨਹੀਂ।" ਤਾਂ ਉਹ ਆਦਮੀ ਫਿਰ ਹੈਰਾਨ ਹੋ ਗਿਆ ਅਤੇ ਕਾਰਨ ਪੁੱਛਿਆ ਤਾਂ ਬੱਚੇ ਨੇ ਕਿਹਾ, "ਸਾਹਿਬ, ਮੈਂ ਹੁਣ ਪੜ੍ਹ ਨਹੀਂ ਸਕਦਾ ਕਿਉਂਕਿ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਮੈਨੂੰ ਕਮਾਉਣਾ ਪਵੇਗਾ ਅਤੇ ਮੈਂ ਆਪਣੀ ਮਾਂ ਦੀ ਮਦਦ ਕਰਾਂਗਾ।
ਮੈਂ ਉਸਨੂੰ ਬਾਹਰ ਕੰਮ ਕਰਨ ਲਈ ਨਹੀਂ ਭੇਜ ਸਕਦਾ, ਕਿਉਂਕਿ ਜੇ ਮੇਰੀ ਮਾਂ ਨੇ ਮੇਰੇ ਹੁੰਦਿਆਂ ਕੰਮ ਕਰਨਾ ਹੈ ਤਾਂ ਮੇਰਾ ਪੜ੍ਹਨ ਲਿਖਣ ਦਾ ਕੋਈ ਮਤਲਬ ਨਹੀਂ ਹੈ ਅਤੇ ਹੁਣ ਮੈਂ ਆਪਣੀ ਛੋਟੀ ਭੈਣ ਨੂੰ ਪੜ੍ਹਾਵਾਂਗਾ। ਫਿਰ ਉਸ ਆਦਮੀ ਨੇ ਲੜਕੇ ਨੂੰ 500 ਰੁਪਏ ਦੇ ਕੁਝ ਨੋਟ ਦਿੱਤੇ, ਪਰ ਲੜਕੇ ਨੇ ਪੈਸੇ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਸਾਹਿਬ, ਅੱਜ ਤੁਸੀਂ ਮੈਨੂੰ ਪੈਸੇ ਦਿਓਗੇ, ਪਰ ਕੱਲ੍ਹ ਮੈਨੂੰ ਕਮਾ ਕੇ ਖਾਣਾ ਪਵੇਗਾ, ਤਾਂ ਮੈਂ ਆਪਣੀ ਆਦਤ ਕਿਉਂ ਵਿਗਾੜਾਂ? ਤੁਸੀਂ ਅਜਿਹਾ ਕਰੋ ਸਾਹਿਬ, ਇਹ ਪੈਸੇ ਮੰਦਰ ਦੇ ਬਾਹਰ ਕੁਝ ਗਰੀਬ ਲੋਕਾਂ ਨੂੰ ਦੇ ਦਿਓ ਜੋ ਬਹੁਤ ਬੇਸਹਾਰਾ ਹਨ, ਤੁਹਾਡਾ ਭਲਾ ਹੋਵੇਗਾ। ਇਹ ਪੈਸਾ ਉਹਨਾਂ ਲੋਕਾਂ ਨੂੰ ਦਿਓ ਜਿਨ੍ਹਾਂ ਨੂੰ ਤੁਹਾਡੇ ਪੈਸੇ ਦੀ ਸਖਤ ਲੋੜ ਹੈ। ਕਹਾਣੀ ਵਿੱਚ ਦੱਸਿਆ ਗਿਆ ਕਿ ਗਰੀਬੀ ਵਿੱਚ ਰਹਿ ਕੇ ਵੀ ਬੱਚੇ ਦਾ ਦਿਲ ਬਹੁਤ ਵੱਡਾ ਹੈ ਅਤੇ ਉਹ ਆਪਣੀ ਮਾਂ ਨੂੰ ਕਿੰਨਾ ਪਿਆਰ ਕਰਦਾ ਹੈ। ਤੁਹਾਡਾ ਕਹਾਣੀ ਸੁਣਨ ਅਤੇ ਦੇਖਣ ਲਈ ਧੰਨਵਾਦ ਜੀ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।